ਓਹੋ ਸੱਚ ਭੂਆ ਜੀ, ਮੇਰੀ ਗੱਲ ਸੁਣੋ, ਜਾਓ ਉਧਰੋਂ ਭੱਜ ਕੇ ਲੈ ਆਓ ਆਪਣੀ ਦਰਾਣੀ ਵੱਲੋਂ ਪਲੇਟਾਂ।
ਛੱਡ ਪਰੇ, ਮੈਂ ਨਹੀਂ ਜਾਣਾ। ਮੰਗਣ ਚੱਲ ਜੋ ਉਹਨਾਂ ਦੇ ਘਰ, ਆਖਣਾ ਪ੍ਰਾਹੁਣੇ ਆਏ ਆ ਤੇ ਮੰਗਣ ਆ ਗਈ।
ਹਾਏ ਹਾਏ, ਫਿਰ ਕੀ ਹੈ ਭੂਆ ਜੀ, ਹੁਣ ਜਿਹੜਾ ਪਤਾ ਤਾਂ ਨਾ ਲੱਗੂਗਾ ਉਹਨਾਂ ਨੂੰ, ਚੁੱਪ ਚਪੀਤੇ ਆ ਬੂਹੇ ਥਾਣੀ ਜਾ ਕੇ ਤੇ ਲੈ ਆਓ, ਨਾਲੇ ਉਹਨਾਂ ਨੂੰ ਵੀ ਸੱਦ ਲਿਆਓ ਹਾਂ।
ਨਹੀਂ, ਮੈਂ ਨਹੀਂ ਲਿਆਉਣਾ ਉਹਨਾਂ। ਉਹ ਮੇਰੇ ਕੋ ਪਤਾ ਕਿੰਨੇ ਓਲੇ ਰੱਖਦੇ ਆ।
ਉਹਨਾਂ ਨੇ ਹੁਣ ਕਿਹੜਾ
ਆਪੇ ਪਤਾ ਲੱਗ ਹੀ ਜਾਣਾ, ਸੂਹਾਂ ਲੈਂਦੇ ਹੋਣੇ ਆ।
ਤੇ ਜੇ ਪਤਾ ਲੱਗ ਜੂ ਤਾਂ ਤੁਸੀਂ ਪਲੇਟਾਂ ਫੜ ਲਿਆਓ ਹਾਂ।
ਨਹੀਂ, ਮੈਂ ਨਹੀਂ ਜਾਣਾ ਲੈਣ ਉਹਨਾਂ ਦੇ ਘਰ।
ਹਾਏ ਹਾਏ ਭੂਆ, ਤੁਸੀਂ ਵੀ ਅੜੀ ਕਰ ਲਈ ਜੇ।
ਹੁਣ ਪਹਿਲੀ ਵਾਰ ਮੇਰੇ ਘਰ ਪ੍ਰਾਹੁਣੇ ਆਏ ਤਾਂ ਹੁਣ ਮੈਂ ਮੰਗਣ ਤੁਰ ਪਾ ਉਹਨਾਂ ਦੇ ਘਰ।
ਹਾਏ, ਮੈਂ ਆਖਣ ਡਈ ਹੁਣ ਵੀ ਆਊਗੀ, ਹੁਣ ਵੀ ਆਊਗੀ, ਹਲੇ ਤੱਕ ਆਵਾਜ਼ ਮਾਰਨ ਨਹੀਂ ਆਈ ਏ। ਉੱਤੋਂ ਛਿੱਟਾਂ ਵੀ ਗੂੜੀਆਂ ਹੁੰਦੀਆਂ ਜਾਂਦੀਆਂ, ਜ਼ਿਆਦੀਆਂ ਹੁੰਦੀਆਂ ਜਾਂਦੀਆਂ। ਆਹ ਚੁੰਨੀ ਤੇ ਮੈਂ ਸਵੇਰੇ ਪ੍ਰੈਸ ਕਰਕੇ ਲੈ ਕੇ ਆਈ ਆ, ਭਿੱਜ ਕੇ ਤੇ ਇਕੱਠੀ ਹੋ ਜਾਣੀ ਆ। ਇਦਾਂ ਕਰਦੀ ਆ ਵੀ ਜਾਣਾ ਮੈਂ ਵੀ ਨਹੀਂ ਅੰਦਰ, ਛਤੜੀ ਲੈ ਲਈ ਨਹੀਂ ਇੱਥੇ ਮੈਂ ਰੱਖੀ ਸੀਗੀ, ਆਵੇ ਪਈ। ਨਹੀਂ, ਅਸੀਂ ਦੱਸ ਇਹਨਾਂ ਦੀ ਚਾਹ ਦੇ ਭੁੱਖੇ ਸੀਗੇ ਵੀ ਅਸੀਂ ਕਿਹੜਾ ਕਦੀ ਚਾਹ ਨਹੀਂ ਵੇਖੀ, ਜਾਂ ਮਿੱਠਾ ਮਾਸਾ ਲੈ ਆਊਗੀ ਜਾਂ ਲੂਣ ਵਾਲਾ ਕੁਛ ਲੈ ਆਊਗੀ, ਤੇ ਐਡੀ ਭੁੱਖ ਖਿਲਾਰਨ ਡਈ ਭੈਣ ਛਿੰਦੋ। ਐਵੇਂ ਆਂਦੇ ਆ ਵੀ ਇਹਦਾ ਦਿਲ ਹੀ ਹੈ ਨਹੀਂ, ਸਾਰੇ ਹੀ ਕਹਿੰਦੇ ਆ। ਓਦਾਂ ਵੇਖਾਂ ਭਲਾ, ਜੋ ਬੰਨੇ ਨੇ ਤੇ ਆਵਾਜ਼ ਮਾਰਨ ਆ ਜਾਣਾ ਸੀ ਮੈਨੂੰ ਹੁਣ ਨੂੰ। ਆਇਆ ਉਹ ਵੀ ਨਹੀਂ ਨਖੱਤਾ ਆਇਆ, ਝੱਟ ਹੀ ਆ ਜਾਂਦਾ ਨਾ ਸਵੇਰ ਦਾ ਕਿ ਜਦੋਂ ਦੀ ਆਏ ਉਦੋਂ ਦਾ ਵੀ ਨੀ ਦੱਸਿਆ। ਹਾਏ, ਕੋਈ ਵੀ ਨਹੀਂ ਸਾਹਮਣੇ।
ਹਾਂ, ਹਾਂ, ਠੀਕ ਆ। ਹੈਂ?
ਕੋਈ ਨਹੀਂ ਆਇਆ ਇੱਧਰ।
ਆ ਦਵਿੰਦਰ, ਮੈਂ ਕਿਹਾ ਬਿਮਾਰ ਹੋਏਗੀ, ਭਿੱਜਣ ਡਈ ਆ।
ਮੇਰੇ ਕੋਲ ਛਤੜੀ ਆ ਮੇਰੇ ਕੋਲ ਤੇ।
ਅੰਦਰ ਆ ਜਾ। ਛਤੜੀ ਆ, ਫੇਰ ਛਤੜੀ ਉਥੇ ਮੀਂਹ ਰੋਕ ਦੂਗੀ? ਹੈ ਤੈਨੂੰ ਪਤਾ ਨਹੀਂ ਲੱਗਦਾ ਤੈਨੂੰ?
ਆ ਪਈ ਛਤੜੀ, ਤੁਹਾਨੂੰ ਨੀ ਗਾ ਤਰ੍ਹਾਂ ਯਕੀਨ ਹੈਗਾ ਕਿਸੇ ਤੇ। ਮੈਂ ਤੁਹਾਨੂੰ ਕੀ ਆਨੀ ਆ, ਖਲੋਤੀ ਤੇ ਮੈਂ ਖਲੋਤੀ ਆ।
ਦੱਸ, ਐਵੇਂ ਜਾਣ ਕੇ ਕਿਸੇ ਦੇ ਘਰ ਵੱਲ ਝਾਤੀਆਂ ਮਾਰੀ ਜਾਣੀਆਂ ਐਵੇਂ ਸ਼ਦਾਈਆਂ ਵਾਂਗੂ। ਇਹਨੂੰ ਤੈਨੂੰ ਸਮਝ ਹੀ ਨਹੀਂ ਲੱਗਦੀ ਮਾਸਾ ਵੀ, ਗੱਲਾਂ ਮਾਰਦੀ ਆ। ਹੂੰ ਲੈ, ਉਧਰ ਤੇ ਸਮੋਸੇ ਆਏ ਹੋਏ। ਹੈਗੀ ਉਹ ਕੋਈ ਗੱਲ ਹੈਗੀ, ਗੱਲ ਹੈਗੀ ਕੋਈ, ਹੈਗੀ ਹੈਗੀ ਹੈਗੀ।
ਮੁੰਡੇ ਤੇ ਵੇਖ ਲਾ, ਮੁੰਡੇ ਦੀ ਮਾਂ ਨੂੰ ਕਿੱਡਾ ਸ਼ੌਂਕ ਈ ਓ, ਫੁੱਲ ਫਲ ਵੇਖ ਲਾ ਵਾਵਾ ਲਾਏ ਈ ਉਹਨੇ।
ਤੈਨੂੰ ਤਾਂ ਬਹੁਤ ਪਸੰਦ ਆਉਣ ਡਿਆ ਤੇ ਸੂਟ ਨਾਲ ਦੇ ਜੀ ਆ। ਗੱਲ ਸੁਣ ਮੇਰੀ।
ਮੈਨੂੰ ਨੀ ਸਹੀ ਲੱਗਣ ਡਿਆ।
ਕੀ ਨੀ ਸਹੀ ਲੱਗਣ ਡਿਆ?
ਘਰ ਬਾਹਰ ਕੀ ਆ?
ਤੇ ਕਿਉਂ, ਲੈਂਟਰ ਪਿਆ ਉਹਨਾਂ ਦੇ, ਪੱਖੇ ਲੱਗੇ, ਕੂਲਰ ਉਹਨਾਂ ਦੇ ਘਰ, ਸਾਰਾ ਕੁਝ, ਕੀ ਨੀ ਹੈਗਾ?
ਕੱਚ ਦੇ ਗਲਾਸ ਘਰ ਹੈ ਨਹੀਂ ਆ, ਪਲੇਟਾਂ ਸਮੋਸੇ ਉਦਾਂ ਖਵਾਲਤੇ ਆ, ਕੀ ਕੀ ਇੱਥੇ?
ਯਾਰ ਉਹ ਆਪ ਬਜ਼ੁਰਗ ਵਾ, ਅਮਰ ਆਊਗੀ ਤੇ ਲੈ ਆਊਗੀ, ਨਾਲੇ ਮੈਂ ਦੇ ਕੇ ਤੋਰਨਾ ਸਾਰਾ ਕੁਝ। ਕਿਉਂ ਕਾਹਤੋਂ ਟੈਨਸ਼ਨ ਲੈਣੀ?
ਤੇ ਘਰ ਦਾ ਕੀ ਹਿਸਾਬ ਕਿਤਾਬ ਵੇਖ।
ਘਰ ਦਾ ਕੀ ਹਿਸਾਬ ਕਿਤਾਬ ਆ ਯਾਰ, ਬਾਥਰੂਮ ਉਹਨਾਂ ਦਾ ਬਣਿਆ ਪਿਆ, ਘਰ ਉਹਨਾਂ ਦੇ ਤੇ ਲੈਂਟਰ ਪਿਆ।
ਯਾਰ ਕੁੜੀ ਨੇ ਕਿੱਥੋਂ ਆਉਣਾ ਤੇ ਕਿੱਥੇ ਆ ਕੇ ਕਿੱਦਾਂ ਉਹ ਹੋਊਗਾ?
ਤੇ ਕੁੜੀ ਨੇ ਆ ਕੇ ਬਣਾ ਲੈਣਾ ਉਹਨਾਂ ਨੇ ਜਦੋਂ ਕਿਹਾ।
ਬਣਾ ਲੈਣਾ।
ਆਹੋ, ਜ਼ਿਆਦਾ ਨਹੀਂ ਪੈਲੀ ਤੇ 5 ਕਿੱਲੇ ਤੇ ਹੈਗੀ ਆ ਨਾ, ਕਮਾਈ ਕਿੱਥੇ ਜਾਣੀ ਆ ਉਹਦੀ?
ਹਾਏ ਹਾਏ ਯਾਰਾ, ਕੁੜੀ ਦੇ ਭਰਾ ਨੇ ਤੇ ਭਰਜਾਈ ਨੇ ਬੜੀ ਟੋਰ ਕੱਢੀ ਹੈ। ਹੈਂ, ਇਹ ਤਾਂ ਲੱਗਦਾ ਵਾਹਵਾ ਤਗੜੇ ਘਰ ਚੋਂ ਹੀ ਆ। ਹਾਂ, ਉਹ ਚਲੋ ਆਂਦੀ ਵੀ ਹੈਗੀ ਤਗੜੇ ਘਰ ਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਇਹਨਾਂ ਤੇ ਮੈਨੂੰ 10ਵੀਂ ਪਾਸ ਹੋਣ ਲੱਗਾ ਨਹੀਂ ਡਰ ਲੱਗਦਾ ਜਿੰਨਾ ਹੁਣ ਲੱਗਣ ਡਿਆ ਵਾ। ਤੇਰੇ ਉੱਤੇ ਹੱਥ ਹੀ ਆ ਵਾਹਿਗੁਰੂ, ਵੇਖ ਲੈ ਕਿਰਪਾ ਕਰਦੇ। ਹਾਂ, ਮੇਰਾ ਵਿਆਹ ਕਰਾ ਦੇ ਵਾਹਿਗੁਰੂ, ਹੋਰ ਕੁਝ ਨਹੀਂ ਚਾਹੀਦਾ। ਹਾਂ, ਮੰਮੀ ਪਤਾ ਨਹੀਂ ਕਿੱਧਰ ਨੂੰ ਗਈ ਆ, ਜਾਂ ਮੰਮੀ ਨਾਲ ਗੱਲ ਕਰ ਲਾਂ। ਹਾਂ, ਮੰਮੀ ਕਹਿੰਦੀ ਕੁਰਸੀ 'ਤੇ ਨਾ ਉੱਠੀ, ਚੁੱਪ ਕਰਕੇ ਬੈਠਾ ਰਹੀਂ। ਹਾਂ, ਨਾ ਮੈਨੂੰ ਕੁਝ ਬੋਲਣ ਨਹੀਂ ਦਿੱਤਾ ਉਹਨੇ ਅੱਜ। ਚਲੋ ਵੇਖਦੇ ਆ ਕੀ ਕਰਦੇ ਆ ਹੁਣ।
2 ਸਾਲ ਠਹਿਰ ਚੱਲੇ ਆ।
ਹਾਂ, ਹੁਣ ਤੁਸੀਂ ਆਹ ਪੰਗਾ ਪਾ ਲਓ, ਬਾਅਦ ਵਿੱਚ ਕੁੜੀ ਭਾਵੇਂ ਓਵਰੇਜ ਹੋ ਜੇ ਤੁਹਾਡੀ।
ਚਲ ਇੰਨੀ ਕਾਹਲੀ ਨਾ ਕਰ, ਘਰ ਜਾ ਕੇ ਸਲਾਹ ਕਰਦੇ ਆ।
ਮੈਨੂੰ ਤਾਂ ਸਾਰਾ ਕੁਝ ਪਸੰਦ ਹੀ ਆ, ਮੈਂ ਤੇ ਕਰਨਾ ਇੱਥੇ ਹੀ।
ਯਾਰ ਤੇਰੀ ਹੱਦ ਹੋ ਗਈ ਆ।
ਮਨਜੋਤ ਕੀ ਨਿਆਣਿਆਂ ਵਾਲੀਆਂ ਗੱਲਾਂ ਕਰਦਾ?
ਰਿਸ਼ਤਾ ਵੇਖਣਾ ਕਿ ਕੁੜੀ ਸੁੱਟਣ ਆਏ ਆ?
ਕੁੜੀ ਪੂਰੇ ਸਗਨਾਂ ਵਿਹਾਰਾਂ ਨਾਲ ਤੋਰਾਂਗੇ, ਜਿਹੜੀ ਚੀਜ਼ ਨਹੀਂ ਹੈਗੀ ਉਹ ਦਵਾਂਗੇ ਆਪਾਂ।
ਦਵਾਂਗੇ ਜੇ ਗਾੜੀ ਰੱਖਣ ਵਾਲਾ ਵੀ ਚਾਹੀਦਾ ਨਾ ਹਲੇ ਸਮਾਨ।
ਉਹਦੀ ਮੰਮੀ ਤੁਹਾਡੇ ਲਾਗੇ ਬੈਠੀ ਕਹਿਣ ਨੀ ਡਈ ਵੀ ਪੁੱਤ ਮੈਂ ਕੋਠੀ ਪਾ ਲੈਣੀ ਆ ਬਸ। ਚੰਗਾ ਨੀ ਸਗੋਂ ਆਪੇ ਨਕਸ਼ਾ ਪਸੰਦ ਕਰਕੇ ਦਵਾਂਗੇ ਉਹਨਾਂ ਨੂੰ ਵੀ ਏਦਾਂ ਇੱਥੋਂ ਪਾਓ। ਹੁਣ ਆਪਾਂ ਪਾਈਆਂ, ਕਈ ਕਮੀਆਂ ਰਹਿੰਦੀਆਂ।
ਤੇ ਪਹਿਲਾਂ ਸਮਾਨ ਦੇ ਤਾਂ ਰੱਖਣਾ ਕਿੱਥੇ ਨਾ?
ਰੱਖਣ ਨੂੰ ਥੋੜਾ ਥਾਂ ਵਾ, ਆਹ ਕਮਰਾ ਉਹਦਾ, ਪਿੱਛੇ ਇੱਕ ਕਮਰਾ, ਉਧਰ ਰਸੋਈ।
ਤੈਨੂੰ ਤੇ ਆ ਮਹਿਲ ਹੀ ਜਾਪਣ ਡਿਆ ਵਾ ਕਿ ਤੈਨੂੰ ਇਹ।
ਬਾਕੀ ਬੰਦੇ ਚੰਗੇ ਹੋਣੇ ਚਾਹੀਦੇ, ਮਹਿਲ ਹੀ ਆ। ਆਹੋ, ਕੋਠੀਆਂ 'ਚ ਵਿਆਹ ਦੋ ਤੇ ਅਗਲੇ ਉਹਨੂੰ ਮਿਹਣੇ ਮਾਰ ਮਾਰ ਕੇ ਤੇ ਉਹ ਕਰਨ।
ਤੂੰ ਮੁੰਡਾ ਤੇ ਮੈਂ ਕੁੜੀ ਤੋਂ ਵੀ ਨੀਵਾਂ ਲੱਗਣ ਡਿਆ ਮੈਨੂੰ।
ਕਿੱਥੋਂ ਤੁਹਾਨੂੰ ਆਪਣੀ ਤੇ ਬਹੁਤ ਜਵਾਨ ਲੱਗਣ ਡਈ ਆ, 6 ਫੁੱਟ।
ਤੇ ਮੁੰਡੇ ਦੀ ਉਮਰ ਹੀ ਵਾਦੀ ਆ।
ਨਹੀਂ ਵੱਧ ਹੈਗੀ, ਓਦਾਂ ਲੱਗਦਾ ਵਾ ਬੰਦਾ ਵਾ ਨਾ ਤਾਂ ਕਰਕੇ।
ਬੰਦਾ ਹੀ ਕਹਿਣ ਡਿਆ, ਮੁੰਡਾ ਸਾਡਾ ਲੱਗਣ ਡਿਆ।
ਫੁੱਫੜ ਆ ਗਿਆ ਈ। ਬਹੁਤ ਸੋਹਣਾ ਹਨਾ ਘਰ ਤੇ।
ਚਲੋ ਚੱਲੀਏ।
ਆਹ ਵੇ ਬੂਟੇ ਬੂਟੇ ਕਿੱਡੇ ਸੋਹਣੇ ਲੱਗੇ।
ਚੱਲ ਮਿਲ ਮੁਲਾ ਚੱਲੀਏ ਫੇਰ।
ਚਲ ਗਏ ਫੁੱਫੜ, ਆਨੇ ਬਹਾਨੇ ਆਉਣ ਡਿਆ ਵੀ ਕੀ ਗੱਲਾਂ ਕਰਨ ਡੇ।
ਉਹ ਚੱਲ ਕੁਛ ਨਹੀਂ ਹੁੰਦਾ, ਚੱਲੀਏ ਯਾਰ।
ਚਲ ਜਾਂਦੇ, ਚਾਹ ਪੀ ਕੇ ਜਾਣਾ, ਮੈਂ ਨੀ ਇੱਧਰ ਜਾਣਾ। ਚਲੋ ਬਈਏ ਉੱਥੇ ਜਾ ਕੇ।
ਤੂੰ ਤਾਂ ਬਦੋ ਬਦੀ ਕਰਨ ਡਈ ਆ।
ਕੰਡੀ ਇੱਥੇ।
ਸੁੱਖ, ਫਿਰ ਦੱਸ ਦੇਣਾ ਸੀਗਾ ਤੂੰ ਵੀ ਆਪਾਂ ਜਾ ਕੇ ਤੇ ਸਲਾਹ ਸਲੂਹ ਕਰਕੇ ਨਾ ਸਾਰੇ ਰਿਸ਼ਤੇਦਾਰਾਂ ਨਾਲ ਤੇ ਫਿਰ ਦੱਸ ਦਾਂਗੇ।
ਹਾਂ। ਚਲੋ ਠੀਕ ਹੈ, ਮੈਂ ਕਹਿ ਦਿੰਦੀ।
ਆਹੋ, ਤੇ ਜੇ ਕੁੜੀ ਨੂੰ ਝਾਤੀ ਮਾਰਨੀ ਹੋਣਗੀ ਤੇ ਉਹ ਵੀ ਫਿਰ ਮਾਰ ਲੈਣ ਹਨਾ।
ਆ ਕੋਈ ਨਹੀਂ, ਮੈਂ ਕਹਿ ਦਿੰਦੀ।
ਹਾਂ।
ਭੂਆ ਜੀ ਕਹਿੰਦੇ ਆ ਵੀ ਆਪਾਂ ਸਲਾਹ ਸਲੂਹ ਕਰਕੇ ਨਾ ਘਰ ਜਾ ਕੇ ਤੇ ਫਿਰ ਦੱਸ ਦਾਂਗੇ।
ਅੱਛਾ।
ਕੋਈ ਨਹੀਂ, ਮੈਨੂੰ ਫੋਨ ਕਰ ਦੇਣਗੇ, ਮੈਂ ਤੁਹਾਨੂੰ ਫੋਨ ਕਰ ਦੂੰਗੀ।
ਚੰਗਾ।
ਤੇ ਕੁੜੀ ਨੂੰ ਵੀ ਆਂਦੇ ਝਾਤੀ ਮਾਰਨੀ ਹੋਊਗੀ ਤੇ ਕੋਈ ਨਹੀਂ, ਮਾਰ ਦਿਓ।
ਕੋਈ ਨੀ, ਧੀਆਂ ਵਰਗੀਆਂ ਧੀਆਂ ਵਾਂ ਕੇ ਵੇਖ ਲਾਂਗੇ।
ਆਹ ਕੋਈ ਗੱਲ ਨਹੀਂ।
ਆ ਕੋਈ ਗੱਲ।
ਠੀਕ, ਚਲੋ ਠੀਕ ਹੈ ਫਿਰ, ਚੰਗਾ ਭੂਆ ਜੀ।
ਚੰਗਾ।
ਚੰਗਾ ਜੀ।
ਚੰਗਾ।
ਚੰਗਾ ਭੂਆ ਜੀ।
ਚੰਗਾ। ਵੱਡੀ ਉਮਰ ਹੋਵੇ।
ਠੀਕ ਆ, ਪਸੰਦ ਆ ਨਾ?
ਸੁੱਖ, ਮੈਂ ਵੀ ਤੇਰੇ ਮਗਰ ਲੱਗ ਲੱਗ ਕੇ ਭੂਆ ਹੀ ਬਣਾ ਲਈ ਅੱਜ।
ਚਲੋ ਕੋਈ ਨਹੀਂ, ਮੇਰੀ ਭੂਆ ਤੇ ਹੁਣ ਤੁਹਾਡੀ ਵੀ ਭੂਆ, ਜਦੋਂ ਤੱਕ ਰਿਸ਼ਤਾ ਨਹੀਂ ਹੁੰਦਾ।
ਆਹੋ। ਹਮ, ਹਮ। ਚਲੋ ਮੈਂ ਵੇਖ ਕੇ ਤੇ ਮੋੜ ਆਉਣੀ ਆ ਤੁਹਾਡੀ। ਉੱਥੇ ਨਾ ਪਿੱਛੇ ਮੋਟਰਸਾਈਕਲ ਲੱਗਾ ਜੇ ਇਹਨਾਂ ਦਾ।
ਬੈਗ ਹੀ ਲੈ ਆਏ ਆ।
ਆਹੋ, ਬੈਗ ਹੀ ਜਾਣਾ ਪੈਣਾ ਵਾ ਕਿ ਗੁਆਂਢੀਆਂ ਦਾ ਮੋਟਰਸਾਈਕਲ ਲੱਗਾ ਵਾ। ਹਾਂਜੀ, ਲੰਘ ਜਾਣੀ, ਲੰਘ ਜਾਣੀ। ਆਹ ਘਰ ਵੱਲ ਵੇਖ ਕੇ ਤੇ ਮਨਜੋਤ ਦਾ ਤੇ ਇਰਾਦਾ ਹੀ ਬਦਲੀ ਜਾਂਦਾ ਭੈਣਾ।
ਆਹੋ, ਹੁਣ ਦੀਦੀ ਤੁਹਾਨੂੰ ਪਤਾ ਇੰਨੇ ਭੈਣ ਭਰਾ ਉਹਨਾਂ ਸਾਰੇ ਇੱਕੋ ਜਿਹੇ ਥੋੜੀ ਹੁੰਦੇ।
ਆਹੋ, ਤੇ ਮੈਂ ਕਹਿਣ ਡਈ।
ਇਹਨਾਂ ਨੇ ਹੁਣ ਪੈਲੀ ਤੇ ਲਿਮਟ ਬਣਾ ਕੇ ਕੋਠੀ ਪਾ ਲਈ ਸੀ।
ਅੱਛਾ।
ਤੇ ਇਹਨਾਂ ਨੇ ਹੁਣ ਆਪਣੀ ਨਹੀਂ ਬਣਾਈ ਲਿਮਟ ਬਣਾ ਕੇ, ਤੇ ਉਹ ਵੀ ਅੱਜ ਨੂੰ ਪਾ ਲੈਣ ਕੋਠੀ ਹੁਣੇ।
ਅੱਛਾ ਅੱਛਾ।
ਹਾਂ।
ਲੈ ਚਲ ਵੀ ਗਈ ਉਹ ਗੱਡੀ ਝੱਟ, ਮੂੰਹ ਸਿਰ ਲੱਭਾ ਹੀ ਨਹੀਂ ਗੱਲ ਦਾ ਵੀ ਕੌਣ ਆਏ ਤੇ ਕਿੱਧਰ ਆਏ।
ਹੁਣ ਇੱਥੇ ਫੇਰ ਖਲੋ ਗਈ ਬੂਵੇ ਜੀ।
ਆਹੋ ਖਲੋ ਗਈ ਆ।
ਹਾਂ।
ਤੁਸੀਂ ਹੁਣ ਕਿਤੇ ਮੁੜ ਕੇ ਜਾਇਓ ਉਹਨਾਂ ਦੇ ਘਰ, ਜੇ ਕਿਤੇ ਸੱਦਣ ਵੀ ਆ ਗਈ ਨਾ ਤੇ ਵੇਖਿਓ ਕੀ ਬਣਦਾ ਹੁਣ।
ਦੱਸ ਉਹ ਗੱਲ, ਪਹਿਲਾਂ ਤੇ ਤੂੰ ਛਤੜੀ ਸੁੱਟਤੀ, ਤੈਨੂੰ ਨਹੀਂ ਪਤਾ ਵੀ ਉਹ ਮੁੱਲ ਆਈ ਆ, ਸੱਦਿਆ ਉਹਨੇ ਨਹੀਂਗਾ। ਇੱਕ ਛਤੜੀ ਤੇ ਗੁੱਸਾ ਕੱਢੀ ਜਾਨੀ, ਇੱਕ ਮੇਰੇ ਤੇ ਗੁੱਸਾ ਕੱਢੀ ਜਾਨੀ ਆ।
ਤੇ ਤੁਹਾਡੇ ਤੇ ਗੁੱਸਾ ਕੱਢਣਾ, ਹੋਰ ਮੈਂ ਕਿਤੇ ਕੱਢਣਾ ਗੁੱਸਾ? ਹੋਰ ਕਿਤੇ ਕੱਢਾਂ? ਹੋਰ ਭੈਣ ਸ਼ਿੰਦੋ ਤੇ ਕੱਢਾਂ ਜਾ ਕੇ ਗੁੱਸਾ?
ਨਹੀਂ ਤੇ ਯਾਰ ਉਹਨੇ ਨਹੀਂ ਸੱਦਿਆ ਤੈਨੂੰ ਕਿ ਮੈਨੂੰ ਨਹੀਂ ਆਖਣ ਤੂੰ?
ਅਸੀਂ ਜਦੋਂ ਮਹੂਰਤ ਕਰਾਇਆ ਕੋਠੇ ਦਾ, ਉਹਨੂੰ ਪਹਿਲਾਂ ਮੋਹਰੇ ਲਾਇਆ, ਭੈਣ ਜੀ ਸਾਰਾ ਕੁਝ ਤੇਰੀ ਜ਼ਿੰਮੇਵਾਰੀ ਓ, ਸਾਰਾ ਕੁਝ ਤੇਰੀ ਜ਼ਿੰਮੇਵਾਰੀ ਓ। ਅਜੇ ਕੀ ਕਿਤੇ ਉਹਦਾ ਘਰ ਨਹੀਂ ਬਣਿਆ, ਕਿਤੇ ਕੁਛ ਨਹੀਂ, ਉਹਦਾ ਗਿੱਠ ਜਿੰਨਾ ਮੁੰਡਾ ਵਾ, ਪਤਾ ਨਹੀਂ ਕਾਹਦੇ ਸਿਰ ਤੇ ਆਕੜੀ ਜਾਂਦੀ ਆ।
ਤੂੰ ਹੈ ਇਹੋ ਜਿਹੀਆਂ ਕਹਾਣੀਆਂ ਮੇਰੇ ਲਾਗੇ ਨਾ ਪਾਇਆ ਕਰ ਚੰਗਾ, ਤੇ ਸੁੱਖ ਮੰਗਿਆ ਕਰ ਸੱਚੇ ਪਾਤਸ਼ਾਹ ਸਾਡਾ ਪੁੱਤ ਪਰਦੇਸਾਂ 'ਚ ਜਾਣ ਡਿਆ ਦਵਿੰਦਰ।
ਉਹ ਤੇ ਮੈਂ ਹੱਥ ਜੋੜਦੀ ਮਹਾਰਾਜ ਹੁਣੇ ਫੋਨ ਆ ਜੇ ਮੇਰਾ ਪੁੱਤ ਹੁਣੇ ਜਾਵੇ ਤੇ ਮੈਂ ਸ਼ਿੰਦੋ ਦੇ ਘਰ ਡੱਬਾ ਲੈ ਕੇ ਜਾਵਾਂ ਉਸੇ ਵੇਲੇ, ਭੈਣ ਲੈ ਤੂੰ ਮੂੰਹ ਮਿੱਠਾ ਕਰ, ਮੇਰਾ ਪੁੱਤ ਪਹੁੰਚ ਗਿਆ ਈ ਓ।
ਹਾਂ। ਚੰਗਾ ਕੋਈ ਨਹੀਂ, ਹੋ ਜੂਗੀ, ਮਾਲਕ ਆਸ ਮੁਰਾਦ ਕਰੂਗਾ ਪੂਰੀ, ਉਹਨਾਂ ਦੀ ਵੀ ਹੋਵੇ ਤੇ ਸਾਡੀ ਵੀ ਹੋ ਜੇ।
ਨਾਲੇ ਉਹ ਡੱਬਾ ਫੜੂਗੀ ਤੇ ਨਾਲੇ ਫਿਰ ਸ਼ਰਮਿੰਦੀ ਹੋਊਗੀ ਵੀ ਆਹੋ ਸਾਡੇ ਘਰ ਤੇ ਪ੍ਰਾਹੁਣੇ ਆਏ, ਮੈਂ ਸੱਦਿਆ ਨੀ ਘਰ, ਚੱਲ ਹੁਣ ਮੈਂ ਤੇ ਡੱਬਾ ਲੈ ਹੀ ਲਿਆ।
ਚੱਲ ਆ ਜਾ ਗਾਂਹ, ਮੁੜ ਕੇ ਵੇਖੂਗੀ ਫੇਰ ਆਖੂਗੀ ਬੂਹੇ ਖਲੋਤੇ ਦੋਵੇਂ ਜੀ।
ਚੰਗਾ ਬਾਬਾ, ਤੂੰ ਤੇ ਲੜਾਈ ਨੂੰ ਮੱਜਾਂ ਮਾਰਦਾ।
ਮੈਂ ਲੜਾਈ ਨੂੰ।
ਚੱਲ ਮੇਰਾ ਵੀ ਸਾਰਾ ਹੀ ਹੋ ਗਿਆ ਮੇਰਾ ਜਿਹੜਾ ਪੇਪਰ ਆ ਨਾ ਸਵੇਰੇ।
ਹੁਣ ਤੂੰ ਟਿਊਸ਼ਨ ਤੇ ਨਹੀਂ ਜਾਣਾ?
ਮੈਂ ਨਹੀਂ ਜਾਣਾ ਜੁਨਾ।
ਕਿਉਂ ਨਹੀਂ ਜਾਣਾ ਤੂੰ ਟਿਊਸ਼ਨ ਤੇ?
ਮੈਂ ਨਹੀਂ ਜਾਣਾ, ਮੰਮਾ ਕਹਿੰਦੇ ਕਿ ਜੇ ਗੁਰੂ ਨਾ ਨਾ ਸੌਂਗਾ ਫਿਰ ਤੂੰ ਟਿਊਸ਼ਨ ਤੇ ਨਹੀਂ ਜਾਣਾ।
ਤੇ ਗੁਰਵਰ ਸੌਂ ਗਿਆ, ਚੱਲ ਤੂੰ ਟਿਊਸ਼ਨ ਤੇ ਹੁਣ।
ਮੈਂ ਨਹੀਂ ਜਾਣਾ, ਮੈਂ ਫੋਨ ਲਾ ਕੇ ਪੁੱਛ ਲਓ, ਮੰਮਾ ਕਹਿੰਦੇ ਕਿ ਨਹੀਂ ਜਾਣਾ।
ਮੈਂ ਕਦੀ ਵੀ ਨਹੀਂ ਫੋਨ ਲਾਉਂਦੀ, ਇਹ ਤੇ ਮੇਰੇ ਲਈ ਪ੍ਰਾਹੁਣਾ ਵੇਖਣ ਗਏ ਆ।
ਤੇ ਭੂਈ, ਤੂੰ ਇੰਨੀ ਖੁਸ਼ ਆ ਤੇ ਸਾਡੀ ਛੁੱਟੀ ਕਰਾ ਦੇ ਹਾਂ। ਐਵੇਂ ਭੇਜਣਾ।
ਚੱਲ ਠੀਕ ਹੈ, ਪਰ ਆਪਣੀ ਮੰਮੀ ਨੂੰ ਨਾ ਦੱਸੀ। ਆਪਣੀ ਮੰਮੀ ਨੂੰ ਇਹ ਗੱਲ ਕਹੀਂ ਵੀ ਗੁਰਵਰ ਸੁੱਤਾ ਨਹੀਂ, ਮੈਨੂੰ ਨਾ ਗਾਲਾਂ ਪਵਾਵੇਂ ਫੇਰ।
ਠੀਕ ਆ।
ਜੇ ਕੁਝ ਉਲਟਾ ਸਿੱਧਾ ਕਿਹਾ ਨਾ ਤੇ ਫੇਰ ਮੈਂ ਤੇਰੀ ਮਾਂਦੀ ਲਾ ਦੇਣੀ।
ਮੰਮਾ ਤੈਨੂੰ ਕੁੱਟਣ ਹੀ ਨਹੀਂ ਦੇਣਾ।
ਕਿਉਂ ਨਾ ਕੁੱਟਣ ਦੇਣਗੇ? ਉਹਨਾਂ ਨੇ ਫਿਰ ਮੈਨੂੰ ਕਹਿਣਾ ਟਿਊਸ਼ਨ ਤੇ ਕਿਉਂ ਨਹੀਂ ਗਈ। ਚੱਲ ਠੀਕ ਆ, ਤੇ ਪੜ੍ਹ ਲੈ ਫਿਰ ਜਿਹੜਾ ਕੰਮ ਦਿੱਤਾ ਵਾ ਸਕੂਲੋਂ।
ਨਹੀਂ, ਮੇਰਾ ਪੇਪਰ ਆ ਸਵੇਰੇ, ਮੈਂ ਕੱਲ ਦੀ ਘਰ ਆਈ ਸੀ ਸਾਰਾ।
ਤੇ ਫਿਰ ਪੇਪਰ ਰੀਡਿੰਗ ਕਰਨਾ।
ਨਹੀਂ, ਮੇਰਾ ਹੋ ਗਿਆ ਸਾਰਾ ਯਾਦ।
ਮੈਨੂੰ ਇਹਨਾਂ ਨੀ ਪਤਾ, ਪੇਪਰ ਰੀਡਿੰਗ ਕਰ ਲੈ ਚੁੱਪ ਕਰਕੇ।
ਮੈਂ ਨਹੀਂ ਕਰਨਾ।
ਫਿਰ ਵੇਖੀ ਤੇਰੀ ਮੰਮੀ ਫਿਰ ਤੈਨੂੰ ਆਣ ਕੇ ਵੇਖਣਗੇ ਹੁਣ।
ਕੋਈ ਨਾ।
ਕੋਈ ਨਹੀਂ, ਚੱਲ ਠੀਕ ਹੈ ਫਿਰ।
ਚੱਲ ਚੰਗਾ, ਸਾਡੀ ਦੋਵਾਂ ਛੁੱਟੀ ਹੋ ਗਈ ਹੈ। ਹਾਂ।
ਹਾਂ।
ਤੂੰ ਉਧਰ ਵੇਖੀ ਨਾ ਉਹਦੇ ਭਰਾ ਵੱਲ?
ਵੇਖਿਆ ਸੀ।
ਕੀ ਵੇਖਿਆ ਇਹ ਭਲਾ?
ਉੱਚਾ ਲੰਮਾ ਜਵਾਨ ਸੋਹਣਾ ਸੀ, ਹੋਰ ਕੀ ਵੇਖਣਾ ਸੀ?
ਬਸ ਤੂੰ ਉੱਚਾ ਲੰਮਾ ਜਵਾਨ ਹੀ ਵੇਖਿਆ?
ਤੇ ਹੋਰ?
ਮੈਨੂੰ ਪੁੱਛ ਜਿਹਦੇ ਸੰਗ ਸੁੱਕੇ ਪਏ।
ਕੀ ਹੋਇਆ ਸੀ ਤੈਨੂੰ?
ਉਹ ਜਦੋਂ ਮੈਂ ਲੱਗਾ ਨਾ ਤਾਂ ਠੰਡਾ ਪੀਣ, ਉਹ ਤੇ ਮੇਰੇ ਵੱਲ ਵੇਖੀ ਜਾਵੇ, ਵੇਖੀ ਜਾਵੇ, ਅੱਖਾਂ ਪਰ ਵੇਖੀ ਜਾਵੇ।
ਤੇ ਮਰ ਜਾਣਿਆ, ਤੈਨੂੰ ਵੇਖਣਾ ਹੈ ਤੇ ਤੈਨੂੰ ਵੇਖਣਾ ਸੀ ਉਹਨਾਂ ਨੇ।
ਆਇਆ ਵੇਖਣ ਦਾ ਹੈਗਾ ਸੀ, ਜਦੋਂ ਮੈਂ ਲੱਗਾ ਸਮੋਸਾ ਖਾਣ ਉਦੋਂ ਵੀ ਮੇਰਾ ਅੱਖਾਂ ਪਾਪੜ ਵੇਖੀ ਜਾਵੇ, ਵੇਖੀ ਜਾਵੇ।
ਹੈ ਸ਼ਦਾਈ।
ਮੈਨੂੰ ਕਿਹੜਾ ਕਿੰਨਾ ਡਰ ਲੱਗਣ ਡਿਆ ਸੀ।
ਡਰ ਕਾਹਦਾ ਹੈਗਾ? ਉਹਨੇ ਤੈਨੂੰ ਵੇਖਣਾ ਹੈਗਾ ਤੇ ਤੇਰਾ ਘਰ ਬਾਹਰ ਵੇਖਣਾ, ਹੋਰ ਮੈਨੂੰ ਵੇਖਣਾ ਸੀ?
ਵੇਖਣਾ ਏਦਾਂ ਵੇਂਦੇ ਆ।
ਹੋਰ ਕਿੱਦਾਂ ਵੇਂਦੇ ਆ?
ਮੈਂ ਕਿਹਾ ਕੋਈ ਗੱਲਬਾਤ ਕਰਨਗੇ।
ਗੱਲਬਾਤ ਉਹਨਾਂ ਪਤਾ ਜੇ ਕੀ ਕਰਨੀ ਤੇਰੇ ਨਾਲ।
ਨਾਲੇ ਉਹ ਕੁੜੀ ਨੂੰ ਵੇਖਣ ਵੀ ਆਂਦੀ ਜਾਣਾ।
ਆਹੋ, ਸੁੱਖ ਆਂਦੀ ਸੀਗੀ।
ਆਹੋ ਨਹੀਂ।
ਆਂਦੀ ਸੀਗੀ ਵੀ ਆ ਉਹਦੀ ਵਹੁਟੀ ਤੇਰੀ ਦੀ ਵੇਖ ਭਰਜਾਈ ਕਿੱਡੀ ਖੁਸ਼ ਏ।
ਆਹੋ, ਉਹ ਵਧੀਆ ਵਾ।
ਆਹੋ, ਕਿੱਡੀ ਖੁਸ਼, ਅੰਦਰ ਬਾਹਰ ਵੇਖਿਆ ਉਹਨੇ, ਬੜੀ ਖੁਸ਼ ਹੈਗੀ। ਤੇ ਆਂਦੇ ਵੀ ਘਰ ਜਾ ਕੇ ਸਲਾਹ ਕਰਕੇ ਤੇ ਫੇਰ ਕੁੜੀ ਵੱਲ ਤੁਸੀਂ ਵੀ ਝਾਤੀ ਮਾਰ ਲਿਓ।
ਅੱਛਾ, ਘਰ ਘਰ ਬੜਾ ਕੋਈ ਗੱਲ ਗੁੱਲ ਨੀ ਨਾ ਕੀਤੀ?
ਨਾ, ਉਹਨਾਂ ਕੁਛ ਨਹੀਂ ਆਖਿਆ। ਉਹ ਪਹਿਲੋਂ ਜੋ ਅਸੀਂ ਸੁੱਖ ਨੂੰ ਆਖਿਆ ਸੀ ਬਈ ਵਿਆਹ ਕਰਕੇ ਜੋ ਬੰਦਾ ਤਾਂ ਅਸੀਂ ਕੋਠੀ ਪਾ ਲੈਣੀ ਆ।
ਠੀਕ ਹੈ। ਮੈਂ ਫਿਰ ਕੱਲ ਸੂਟ ਇੱਕ ਨਵਾਂ ਲਿਆਵਾਂ, ਜੁੱਤੀ ਜੱਤੀ ਲਿਆਵਾਂ ਫਿਰ?
ਚੱਲ ਕੋਈ ਗੱਲ ਨਹੀਂ, ਇਹ ਫੋਨ ਤੇ ਆ ਲੈਂਦੇ।
ਉਹ ਕੁੜੀ ਵੇਖਣ ਜਾਣਾ ਵਾ ਤੇ ਉਹ ਫਿਰ ਮੈਨੂੰ ਕਰਨਗੇ ਤੁਸੀਂ ਨਾਲ ਤੇ ਗਿਆ ਨਹੀਂ?
ਤੇ ਕੁੜੀ ਤੂੰ ਵੀ ਆ ਵੇਖਣੀ ਆ।
ਉਹ ਮੈਂ ਕਹਿਣਾ ਵਾ ਕੁੜੀ ਤੇ ਆਪ ਆਈ ਨਹੀਂ।
ਆਹੋ, ਨਹੀਂ ਉਧਰ ਉਧਰ ਹੀ ਵੇਖਾਂਗੇ, ਅਸੀਂ ਵੇਖਾਂਗੇ, ਉਹ ਕੁੜੀ ਤੈਨੂੰ ਵੇਖੂਗੀ ਤੇ ਫੇਰ ਹੀ ਰਿਸ਼ਤਾ ਹੋਊਗਾ, ਜੇ ਤੂੰ ਪਸੰਦ ਹੋਵੇਂ ਕੋਈ ਕੁੜੀ ਦੇ ਤੇ।
ਹਾਂ।
ਤੇ ਜੇ ਕੁੜੀ ਤੇਰੇ ਪਸੰਦ ਹੋਊ ਤੇ।
ਪਤਾ ਉਹਦੇ ਭਰਾ ਭਰਜਾਈ ਨਾ ਬਾਹਰ ਨਿਕਲੇ ਸੀ, ਉਹ ਚ ਗੱਲਾਂ ਗੁੱਲਾਂ ਕਰਦੇ ਰਹੇ ਸੀ।
ਹਾਂ। ਅੱਛਾ।
ਹੁਣ ਪਤਾ ਨਹੀਂ ਕਾਹਦੀਆਂ ਗੱਲਾਂ ਕਰਦੇ ਰਹੇ, ਮੈਂ ਸੁਣਿਆ ਨਹੀਂ ਆ।
ਉਹਨਾਂ ਸਲਾਹ ਤਾਂ ਕਰਨੀ ਸੀ ਆਪਣੀ।
ਅੱਛਾ, ਸਲਾਹ ਕਰਨ ਦੇ ਸੀ।
ਆਹੋ, ਆਪਣੀ ਸਲਾਹ ਕਰਨ ਦੇ।
ਪਰ ਮੇਰਾ ਤਾਂ ਰੰਗ ਉੱਡਿਆ ਸੀ, ਮੈਂ ਜਦੋਂ ਜਵਾਬ ਦੇਣ ਲੱਗੀ।
ਨਹੀਂ ਨਹੀਂ, ਜਵਾਬ ਨੀ ਗਾ ਦੇਣਾ, ਰਿਸ਼ਤਾ ਹੋ ਜਾਣਾ ਵਾ ਤੇ ਤੂੰ ਫਿਕਰ ਨਾ ਕਰ।
ਉਹਨੇ ਕੀ ਕਹਿਣਾ ਹੋਰ।
ਪੱਕਾ ਹੋ ਜਾਊਗਾ ਨਾ?
ਹਾਂ, ਹੋ ਜਾਣਾ ਵਾ ਸਾਡੀ ਕਿਸਮਤ ਹੈ। ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ ਕਿਤੇ।
ਕਿਸਮਤ ਤੇ ਹੈਗੀ ਹੈ। ਹਾਂ।
ਆਹੋ, ਕੋਈ ਨੀ ਪੁੱਤ, ਤੂੰ ਫਿਕਰ ਨਾ ਕਰ। ਆਹੋ, ਫਿਕਰ ਨੀ ਕਰੀਦਾ ਹੁੰਦਾ ਕਿਸੇ ਦਾ।
ਚੱਲ ਜੇ ਹੋ ਜਾਊ ਫਿਰ ਲਾਗੇ ਚਾਚੇ ਚਾਚੇ ਹੋਣਾਂ ਨੂੰ ਦੱਸ ਦਾਂਗੇ ਪੈਰ ਤੇ ਹੀ।
ਆਹੋ, ਉਹ ਤਾਂ ਦੱਸਣਾ ਹੀ ਆ।
ਹਨਾ।
ਆਹੋ, ਪਹਿਲੋਂ ਤਾਂ ਮੈਂ ਤਾਂ ਨਾ ਦੱਸਿਆ ਵੀ ਕੀ ਪਤਾ ਹੋਣਾ ਕਿ ਨਹੀਂ ਹੋਣਾ।
ਚੱਲ ਇਹ ਵੀ ਗੱਲ ਹੈਗੀ ਹੈ।
ਆਹੋ, ਤੇ ਨਾ ਹੋਊ ਤੇ ਇਹਨੂੰ ਚਾਚੀ ਨੂੰ ਤੇ ਚਾਚੇ ਨੂੰ ਵੀ ਨਾਲ ਲੈ ਜਾਂਗੇ, ਸਾਡਾ ਕੌਣ ਵਾ?
ਆਹੋ, ਇਹ ਵੀ ਗੱਲ ਹੈਗੀ ਹੈ।
ਹੈਂ? ਆਹੋ, ਇਹਨਾਂ ਨੂੰ ਵੀ ਨਾਲ ਖੜਾਂਗੇ।
ਹਾਂ, ਉਹਨਾਂ ਨੂੰ ਕੀ ਪਤਾ ਰਿਸ਼ਤਾ ਹੋਣ ਡਿਆ ਨਹੀਂ।
ਆਹੋ, ਅਜੇ ਇਹਨਾਂ ਨੂੰ ਕੀ ਪਤਾ ਵਾ।
ਕਹਾਂਗੇ। ਹਾਂ।
ਤੇ ਤਾਂ ਕਰਕੇ ਨਹੀਂ ਹੁਣ ਅਸੀਂ ਆਖਿਆ।
ਚੱਲ ਕੋਈ ਨਹੀਂ।
ਆਹੋ, ਚੰਗਾ।
ਮੈਂ ਲਾ ਲਾ ਫਿਰ ਕੱਪੜੇ ਕੁੱਪੜੇ।
ਆਹੋ, ਵੇਖ ਲਾ, ਲਾ ਲਾ।
ਹਾਂ।
ਤੇ ਚਾਹ ਮੈਂ ਧਰੀ ਆ ਤੇ ਉਦੋਂ ਤੇ ਤੂੰ ਪੀਤੀ ਨਹੀਂ ਸੰਗਦੇ ਨੇ।
ਉਹ ਮੈਂ ਕਿਥੋਂ ਪੀਣੀ ਸੀ, ਮੇਰੇ ਨੰਗੇ ਕੁਛ ਨਹੀਂ।
ਤੇ ਉਹ ਹੈਗੀ ਆ ਚਾਹ, ਤੇ ਮੈਂ ਉੱਥੇ ਬਹਿ ਆਪਣੇ ਫੁੱਫੜ ਲਾਗੇ ਤੇ ਮੈਂ ਲਿਆਉਣੀ ਆ।
ਚੱਲ ਮੈਂ ਲੀੜੇ ਲਾ ਲੈਣਾ, ਕੋਈ ਗੱਲ ਨਹੀਂ।
ਚੰਗਾ।
ਲਿਆਓ ਚਾਹ।
ਆ ਗਏ ਭਾਬੀ ਤੁਸੀਂ?
ਹਾਂ, ਆ ਗਈ ਆ।
ਕੀ ਬਣਿਆ ਫਿਰ ਮੇਰੇ ਰਿਸ਼ਤੇ ਦਾ?
ਬਹਾਨਾ ਕੀ ਸੀਗਾ? ਨਿਆਣੇ ਕਿੱਥੇ ਆ?
ਗੁਰਵਰ ਨੂੰ ਮਨੂ ਲੈ ਗਿਆ ਵਾ।
ਹਾਂ।
ਸਮਰੀਤ ਤੇ ਸੀਰਤ ਟਿਊਸ਼ਨ ਤੇ ਗਈਆਂ ਵਾ।
ਅੱਛਾ, ਚਲ ਚੰਗਾ ਆ ਚਲ ਗਈ ਆ ਤੇ।
ਪਹਿਲਾਂ ਗੁਰਵਰ ਨੇ ਮੈਨੂੰ ਗਿੱਲਾ ਕਰਤਾ ਸੀ, ਮੈਂ ਹੁਣ ਕੱਪੜੇ ਫੇਰ ਬਦਲੇ, ਚੇਂਜ ਕੀਤੇ ਆ।
ਅੱਛਾ, ਉਹ ਤਾਂ ਨਹੀਂ ਹੋਇਆ ਗਿੱਲਾ?
ਹੂੰ। ਨਹੀਂ ਭਾਬੀ, ਉਹ ਤੇ ਸੁੱਕਾ ਹੀ, ਉਹਨੇ ਨਾਲ ਹੀ ਨਾ ਮੈਨੂੰ ਭਿਉਂਤਾ ਸੀ।
ਅੱਛਾ ਅੱਛਾ, ਠੀਕ ਆ।
ਕਿੱਦਾਂ ਬਣ ਗਈ ਗੱਲ ਮੇਰੇ ਰਿਸ਼ਤੇ ਦੀ ਫਿਰ?
ਬਣ ਗਈ, ਮੈਨੂੰ ਤਾਂ ਸਾਰਾ ਕੁਝ ਚੰਗਾ ਲੱਗਾ ਅਮਰ।
ਹੂੰ। ਹੂੰ।
ਜੇ ਤੇ ਰਿਸ਼ਤਾ ਕਰਾਉਣਾ ਹੀ ਆ ਤੇ ਆਪਣੇ ਵੀਰ ਨੂੰ ਮਨਾ ਲਾ ਭੈਣਾ।
ਹੂੰ। ਅੱਛਾ।
ਉਹ ਨੀ ਉਹ ਮੰਨਦਾ, ਕਹਿੰਦਾ ਮੈਨੂੰ ਇਹ ਇੱਕ ਤੇ ਉਹ ਜਾਂਦਿਆਂ ਉਹਨੇ ਪਹਿਲਾਂ ਸਟੀਲ ਦੇ ਗਲਾਸਾਂ 'ਚ ਪਾਣੀ ਦੇ ਦਿੱਤਾ।
ਅੱਛਾ।
ਤੇ ਮੈਂ ਤੇ ਕਿਹਾ, ਮੈਂ ਕਿਹਾ ਉਹ ਪਾਣੀ ਕਹਿਣ ਡਈ ਆ ਉਹ ਲਿਮਕਾ।
ਹੂੰ।
ਤੇ ਉਹ ਤੈਨੂੰ ਪਤਾ ਹੋਰ ਤਰ੍ਹਾਂ ਦਾ ਲੱਗਦਾ ਨਾ ਫਿਰ। ਉਹ ਤੋਂ ਬਾਅਦ ਉਹ ਗੱਲ ਹੋਈ ਤੇ ਬਾਅਦ ਚ ਜਿਹੜੇ ਸਮੋਸੇ ਲਿਆਂਦੇ ਉਹ ਵੀ ਸਟੀਲ ਦੀਆਂ ਪਲੇਟਾਂ 'ਚ। ਤੇ ਤੇਰਾ ਤੇ ਵੀਰ ਕਹੀ ਜਾਵੇ ਨਹੀਂ ਮੈਂ ਤੇ ਕਰਨਾ ਹੀ ਨਹੀਂ।
ਹਾਂ।
ਮੈਂ ਕਿਹਾ ਦੱਸ ਉਹ ਬਜ਼ੁਰਗ ਵਾ, ਪਰ ਇੰਨਾ ਵੀ ਤੂੰ ਵੇਖ ਸੁੱਖ ਕਿੰਨਾ ਵਾ, ਨਾ ਤੇਰੀ ਕੋਈ ਦਰਾਣੀ ਨਾ ਜਠਾਣੀ ਤੇ ਨਾ ਹੀ ਕੋਈ ਦੇਰ ਤੇ ਨਾ ਹੀ ਕੀ ਨਾਂ ਲਈਦਾ ਈ ਨਨਾਣ, ਸਾਰਿਆਂ ਤੋਂ ਪਵਾੜੇ ਦੀ ਜੜ।
ਹਾਂਜੀ। ਹਾਂਜੀ। ਇਹ ਤੇ ਗੱਲ ਵਧੀਆ ਹੋ ਗਈ ਹੈ।
ਆਹੋ, ਤੇ ਪਰ ਹੁਣ ਮੰਨੇ ਤੇ ਫੇਰ ਵਾ ਨਾ, ਉਹ ਨੀ ਉਹ ਮੰਨਣ ਡਿਆ ਤੇਰਾ ਵੀਰ, ਕਹਿੰਦਾ ਘਰ ਵੀ ਸਿੰਪਲ ਵਾ, ਘਰ ਵੀ ਨਹੀਂ ਲੈਣਾ।
ਹਾਏ ਹਾਏ ਭਾਬੀ, ਜਦੋਂ ਮੈਂ ਜਾਊਂਗੀ ਤੇ ਸਾਰਾ ਕੁਝ ਸਹੀ ਕਰੂੰਗੀ ਨਾ ਮੈਂ।
ਮੈਂ ਤੇ ਹੁਣ ਬਹੁਤ ਤੇਰਾ ਕਹਿਣ ਡਈ ਆ, ਸਮਝਾਉਣ ਡਈ ਤੇਰੇ ਵੀਰ ਨੂੰ, ਪਰ ਉਹ ਹੁਣ ਮੰਨਦਾ ਨਹੀਂ ਆ। ਮੈਨੂੰ ਤੇ ਆਪ ਇੰਨੀ ਟੈਨਸ਼ਨ ਹੋ ਗਈ ਆ। ਇੱਕ ਤੈਨੂੰ ਪਤਾ ਤੇ ਹੈਗਾ ਵਾ ਵੀ ਬੰਦਾ ਹਨਾ ਬੜੀ ਆਸ ਨਾਲ ਗਿਆ ਹੁੰਦਾ। ਮੁੰਡਾ ਵਿਚਾਰਾ ਇੰਨਾ ਚੰਗਾ, ਮੁੰਡੇ ਨੇ ਨੀ ਕਿਤੇ ਕੋਈ ਗੱਲ ਕੀਤੀ। ਜਿਹੜੀ ਗੱਲ ਦਾ ਜਿੰਨਾ ਕੁ ਜਵਾਬ ਮੰਗਿਆ ਓਨਾ ਕੁ ਬਸ ਹਾਂਜੀ ਹੂੰ ਹਾਂਜੀ, ਬਸ ਇੰਨਾ ਕੁ ਕਰਦਾ ਰਿਹਾ।
ਤੁਸੀਂ ਨਾ ਮੇਰਾ ਕਿਤੇ ਵੀ ਹੁਣ ਰਿਸ਼ਤਾ ਹੋਣ ਦਿਓ।
ਮੈਂ ਤੇਰਾ ਰੋਕਿਆ ਵਾ? ਫਿਰ ਮੈਨੂੰ ਲੱਗੀ ਕਹਿਣ ਚੱਲ ਆਪਣੇ ਵੀਰ ਨੂੰ ਕਹਿ ਜਾ ਕੇ ਫਿਰ।
ਵੀਰ ਨੂੰ ਕਹਿਣਾ ਹੀ ਪੈਣਾ, ਹੋਰ ਕੀ ਕਰਾਂ ਮੈਂ ਹੁਣ।
ਹਾਂ, ਮੈਂ ਤੇ ਆਪ ਕਹਿੰਨੀ ਮੇਰੇ ਗਲੋਂ ਲੱਥ ਤੂੰ।
ਇੱਕ ਉਹ ਘਰ ਨਹੀਂ ਚੰਗਾ, ਘਰ ਨਹੀਂ ਚੰਗਾ, ਇਹਨਾਂ ਨਹੀਂ ਵੇਖਣਾ ਬੰਦੇ ਚੰਗੇ ਆ। ਘਰ ਵੇਂਦੇ ਰਹੋ, ਘਰ ਹੋਰ 2 ਸਾਲਾਂ ਨੂੰ ਬਣਾ ਲੇ ਬੰਦਾ।
ਮੈਂ ਸੁੱਤਾ ਸੀ ਤੇ ਕੀ ਫਰਮਾਇਸ਼ਾਂ ਪਵਾਈ ਜਾਨੀ ਆ? ਜੋ ਤੈਨੂੰ ਮੈਂ
ਨੀਂਦ ਤੇ ਮੈਨੂੰ ਵੀ ਆਉਂਦੀ ਆ, ਪਰ ਹਰਾਮ ਹੀ ਕਰਤੀ ਆ, ਆਉਣੀ ਸਵਾਹ ਵਾ।
ਜੋ ਤੈਨੂੰ ਕਹਿ ਤਾ ਮੈਂ ਨਹੀਂ ਕਰਨਾ, ਕੀਤਾ ਫੋਨ ਸੁੱਖ ਨੂੰ ਨੇ ਦਿੱਤਾ ਜਵਾਬ ਨਹੀਂ?
ਮੈਂ ਨਹੀਂ ਕੀਤਾ, ਨਾ ਮੈਂ ਜਵਾਬ ਹੀ ਦੇਣਾ ਵਾ।
ਗੱਲ ਸੁਣੋ ਵੀਰ ਜੀ, ਤੁਸੀਂ ਐਵੇਂ ਲੜੀ ਜਾਂਦੇ ਹੋ।
ਕਿਉਂ?
ਰਿਸ਼ਤਾ ਹੋਣ ਦੋ ਸਗੋਂ ਮੇਰਾ ਹੁਣ।
ਤੈਨੂੰ ਜ਼ਿਆਦਾ ਪਤਾ ਕਿ ਮੈਨੂੰ ਪਤਾ?
ਹਾਏ ਵੀਰ, ਮੇਰੀ ਗੱਲ
ਚੱਲ ਕੋਈ ਨਹੀਂ, ਕਰ ਲੈਣ ਦੋ ਕੈਂਸਲ, ਬਾਅਦ ਵਿੱਚ ਲੱਭ ਦਿਓ ਉਹਨੂੰ ਟੱਬਰ, ਚਾਰ ਪੰਜ ਨਨਾਨਾ ਲੱਭ ਦਿਓ, ਦੇਰ ਜੇਠ ਲੱਭ ਦਿਓ, ਫਿਰ ਦਰਾਣੀ ਜਠਾਣੀ ਨਾਲ ਵਾਹਵਾ ਤਮਾਸ਼ੇ ਲਾਇਆ ਕਰੂਗੀ, ਲੜ ਲੜ ਕੇ ਆਇਆ ਕਰੂਗੀ।
ਮੇਰੀ ਗੱਲ ਸੁਣ ਵੀਰ।
ਇੱਥੇ ਨਹੀਂ ਚੰਗਾ ਜਿੱਥੇ ਸੁੱਖ ਨਾਲ ਕੱਲੀ ਆ ਤੇ ਨੌ ਸੱਸ ਨੇ ਸਲਾਹ ਕਰਕੇ ਹਰ ਇੱਕ ਚੀਜ਼ ਲੈ ਆਇਆ ਕਰਨੀ। ਸਟੀਲ ਦੀ ਗੱਲ ਵਾ ਨਾ, ਮੈਂ ਲੈ ਦੂੰਗੀ ਇਹਨੂੰ ਡਿਨਰ ਸੈੱਟ ਸਾਰਾ ਕੁਝ ਮੈਨੂੰ।
ਤੇ ਕੀ ਕੀ ਲੈ ਕੇ ਦੇਂਗੇ ਇੱਥੇ?
ਕੀ ਕੰਮ ਆਉਣਾ ਭਾਂਡੇ ਆਪਾਂ ਦੇਣੇ ਨਹੀਂ ਇਹਨੂੰ। ਹਰ ਇੱਕ ਚੀਜ਼ ਜੋ ਮੈਂ ਲਿਆਈ ਉਹੀ ਇਹਨੂੰ ਵੀ ਦੇ ਕੇ ਤੋਰਨਾ ਵਾ। ਬਾਕੀ ਇਹਨੇ ਇਹਨੂੰ ਆਈ ਗਈ ਨੂੰ ਪੈਸੇ ਦਿਆ ਕਰਨੇ, ਜੋ ਮਰਜ਼ੀ ਲਿਆ ਕਰੇ।
ਜਿਹੜੀਆਂ ਮੈਨੂੰ ਗੱਲਾਂ ਲੋਕਾਂ ਨੇ ਕਰਨੀਆਂ ਵਾ। ਜੇ ਹੁੰਦਾ ਨਾ ਪਿਓ ਇਹਦਾ ਤਾਂ ਆਪੇ ਇੱਥੇ ਮਰਜ਼ੀ ਕਰਦਾ। ਉਹਨੇ ਕੀਤੀ ਨਾ ਕੀਤੀ, ਭਰਾਵਾਂ ਵਾਲੀ ਕੀਤੀ ਨਾ, ਡੋਬਤੀ ਕੁੜੀ।
ਡੋਬਣ ਵਾਲੀ ਗੱਲ ਵਾ, ਉੱਥੇ ਕੀ ਮਾੜਾ ਵਾ? ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਲੱਗਦੀ। ਨਹੀਂ ਆਪ ਤੇ ਤੁਸੀਂ ਜੋਤੀ ਦੀ ਨਾਲ ਬੜਾ ਗੁੱਸਾ ਕਰਨ ਡੇ ਸੀਗੇ, ਹੁਣ ਤੁਸੀਂ ਕਿੱਦਾਂ ਨਿੰਦ ਕੇ ਆਉਣ ਡੇ ਜੇ ਉੱਥੇ?
ਤੇ ਨਿੰਦਣਾ ਨਹੀਂ ਆ।
ਆਹੋ, ਤੇ ਸੁੱਖ ਕਿੱਦਾਂ ਜਾਊਗੀ ਆਪਣੇ ਰਿਸ਼ਤੇਦਾਰਾਂ ਦੇ ਦੋਹਰੇ? ਫਸਦਾ ਦੇ ਵਿੱਚ ਵਿਚੋਲਾ ਵਾ। ਮੂੰਹ ਚੁੱਕ ਕੇ ਜਵਾਬ ਦੇ ਦਿਓ, ਮੂੰਹ ਚੁੱਕ ਕੇ ਜਵਾਬ ਦੇ ਦਿਓ।
ਉਹਨਾਂ ਨਾਲ ਮੈਂ ਵੇਖੀ ਆ ਤੇ ਕੁੜੀ ਭੈਣ ਆਪਣੀ ਡੋਬਦਾ ਮੈਂ।
ਹੂੰ।
ਕਦੋਂ ਘਰ ਬਣਿਆ ਕਦੋਂ ਨਹੀਂ।
ਹਾਏ ਵੀਰੇ, ਘਰ ਤੇ ਬਣ ਹੀ ਜਾਣਾ ਵਾ।
ਤੁਹਾਨੂੰ ਤੇ ਮੈਨੂੰ ਅੱਜ ਉਹ ਸਿਆਣੀ ਲੱਗੀ ਜਾਂਦੀ ਹੈ।
ਘਰ ਤੇ ਵੀਰੇ ਬਣ ਹੀ ਜਾਣਾ ਵਾ, ਘਰ ਕਿਹੜਾ ਉਦਾਂ ਦਾ ਹੀ ਰਹਿੰਦਾ ਵਾ।
ਉਹਨੂੰ ਤਾਂ ਅਕਲ ਮੌਤ ਹੈ ਨਹੀਂ ਆ। ਭਰਾਵਾਂ ਨੇ ਇਦਾਂ ਦੀ ਗੱਲ ਕਰੀ ਦੀਆਂ, ਰਿਸ਼ਤਾ ਕਰਦੇ ਮੇਰਾ, ਰਿਸ਼ਤਾ ਕਰਦੇ ਮੇਰਾ।
ਅੱਜ ਪਤਾ ਲੱਗ, ਅੱਜ ਪਤਾ ਲੱਗ, ਅੱਜ ਪਤਾ ਲੱਗ।
ਮੈਨੂੰ ਨਹੀਂ ਪਤਾ ਕਿ ਗੱਲ ਦਾ। ਸੁੱਖ ਨੂੰ ਜਵਾਬ ਦੇ ਫੋਨ ਕਰਕੇ, ਮੈਂ ਨਹੀਂ ਕਰਨਾ ਗੁਰਨਾ। ਤੇ ਚਾਹ ਬਣਾ ਹੁਣ। ਇਹ ਟੋਪ ਤੇ ਗੱਲ ਨਹੀਂ ਕਰ ਹੋਣੀ ਚਾਹੀਦੀ, ਸਿੱਧੀ ਗੱਲ ਹੀ।
ਬਣਾ ਲੈਂਦੀ ਤੇਰੀ।